ਆ ਕਰੋ ਬਾਂਦਰਾ ਪਿੱਛੇ, ਆ ਪਿੱਛੇ ਕਰ ਬਾਂਦਰਾ। ਚੱਕ ਕੇ ਪਾਸੇ ਕਰਾਏ ਗਏ। ਜਿਹੜੇ ਅਨਲੀਗਲ ਵਹੀਕਲ ਖੜੇ ਸੀਗੇ ਬਾਹਰ ਰੌਂਗ ਪਾਰਕ ਦੇ, ਚਲਾਨ ਕੀਤੇ ਗਏ। ਅੱਜ ਬੁਲਟ ਚਲਾਉਂਦਾ ਸੀਗਾ, ਟਰਾਕੇ ਮਾਰਦਾ ਸੀਗਾ, ਉਹ ਵੀ ਅਸੀਂ ਚਲਾਨ ਕੀਤਾ। ਵਹੀਕਲ ਦੇ ਉੱਪਰ ਚੜ੍ਹਨਾ, ਜਦੋਂ ਕੱਲ੍ਹ ਨੂੰ ਵਹੀਕਲ ਵੇਚੇਗਾ ਜਾਂ ਕੁਝ ਕਰੇਗਾ ਤਾਂ ਉਹਨੂੰ ਚਲਾਨ ਭਰੇ ਬਿਨਾਂ ਉਹਦਾ ਵਹੀਕਲ ਵਿਕੇਗਾ ਨਹੀਂਗਾ।
ਕਵਰ ਹੋਵੇ, ਖੱਬੇ ਪਾਸੇ ਉਤਰਨਾ ਤੇ ਖੱਬੇ ਪਾਸੇ ਹੋਣਾ। ਚਲਾਨ ਹੁਣੇ ਨਾਮ ਕਰ ਰੱਸੇ ਦਾ ਨਹੀਂ, ਪੈਸੇ ਸਾਥੋਂ ਲੈ ਲਓ। ਰੱਸੇ ਬਾਹਰੋਂ ਸਾਰੇ ਪਾਸੇ ਰੱਖੇ ਜਾਂਦੇ ਨੇ। ਬਿਲਕੁਲ ਸਾਰੇ ਪਾਸੇ ਬਣਾਓ, ਸੱਜਾ ਪਾਸਾ ਬਿਲਕੁਲ ਕਵਰ ਚਾਹੀਦਾ। ਅਗਲੇ ਨੂੰ ਵੀ ਪਤਾ ਹੈ, ਅਗਲਾ ਆ ਰਿਹਾ ਨੂੰ ਵੀ ਪਤਾ ਹੈ, ਖੱਬੇ ਪਾਸੇ ਕੋਈ ਤੇਰੀ ਸਾਈਡ ਹੈ ਨਾ।
ਮਾਨਯੋਗ ਐਸਐਸਪੀ moga ਅਤੇ ਡੀਐਸਪੀ ਟ੍ਰੈਫਿਕ moga ਦੇ ਹੁਕਮਾਂ ਮੁਤਾਬਕ ਟ੍ਰੈਫਿਕ ਦੀ ਟੀਮ ਪੂਰੇ ਜ਼ੋਰ ਨਾਲ ਕੰਮ ਕਰ ਰਹੀ ਹੈ। ਕੱਲ੍ਹ ਵੀ ਅਸੀਂ ਮੇਨ ਬਾਜ਼ਾਰ, ਕਬਾੜ ਬਾਜ਼ਾਰ, ਦੁਸਹਿਰਾ ਗਰਾਊਂਡ, ਬਾਗ ਗਲੀ, ਤਪਤੇਜ ਮਾਰਕੀਟ ਤੇ ਸ਼ੇਖਾਂ ਵਾਲੇ ਚੌਂਕ ਦੇ ਵਿੱਚੋਂ ਕਬਜ਼ੇ ਜਿਹੜੇ ਨਜਾਇਜ਼ ਸੀਗੇ ਦੂਰ ਕਰਾਏ ਸੀਗੇ ਅਤੇ ਨਿਰਵਿਘਨ ਟ੍ਰੈਫਿਕ ਚਲਾਉਣ ਸੰਬੰਧੀ, ਲੋਕਾਂ ਨੂੰ ਸਹੀ ਮੁਹੱਈਆ ਕਰਾਉਣ ਸੰਬੰਧੀ ਪੂਰੇ ਉਪਰਾਲੇ ਕੀਤੇ। ਅੱਜ ਦੂਸਰੇ ਦਿਨ ਵੀ ਜਿੱਥੇ ਜਿੱਥੇ ਕੋਈ ਦੁਕਾਨਦਾਰਾਂ ਦੇ ਮੂਹਰੇ ਸ਼ਹਿਰ ਦੇ ਵਿੱਚ ਸਮਾਨ ਰੱਖਿਆ ਸੀਗਾ, ਬੋਰਡ ਲਾਏ ਸੀਗੇ, ਉਹਨਾਂ ਦੇ ਬੋਰਡ ਚੱਕ ਕੇ ਪਾਸੇ ਕਰਾਏ ਗਏ। ਜਿਹੜੇ ਅਨਲੀਗਲ ਵਹੀਕਲ ਖੜੇ ਸੀਗੇ ਬਾਹਰ ਰੌਂਗ ਪਾਰਕ ਦੇ, ਚਲਾਨ ਕੀਤੇ ਗਏ ਔਰ ਮੇਰੀ ਟੀਮ ਨੇ ਪੂਰੀ ਨੇ ਉੱਥੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਬਾਗ ਗਲੀ, ਤਪਤੇਜ ਮਾਰਕੀਟ ਤੇ ਸ਼ੇਖਾਂ ਵਾਲੇ ਚੌਕ ਦੇ ਵਿੱਚ ਦੁਬਾਰੇ ਫਿਰ ਜਿਹੜੇ ਬਾਹਰ ਸਬਜ਼ੀਆਂ ਰੇਹੜੀਆਂ ਦੇ ਕਬਜ਼ੇ ਕਰਾਏ ਨੇ, ਉਹਨਾਂ ਨੂੰ ਅਸੀਂ ਚੱਕ ਕੇ ਪਿੱਛੇ ਲੋਕਾਂ ਨੂੰ ਨਿਰਵਿਘਨ ਸਹਾਇਤਾ ਵਾਸਤੇ ਪੂਰੇ ਉਪਰਾਲੇ ਕਰ ਰਹੇ ਹਨ। ਜਿਹੜੇ ਵਹੀਕਲ ਰੌਂਗ ਪਾਰਕ ਖੜੇ ਨੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ। ਈ ਰਿਕਸ਼ਾ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਔਰ ਟ੍ਰੈਫਿਕ ਦੇ ਵਿੱਚ ਜੇ ਵੀ ਕਿਸੇ ਕਿਸਮ ਦੀ ਸਮੱਸਿਆ ਹੁੰਦੀ, ਸਾਰੇ ਵੀਰਾਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਸਹਿਯੋਗ ਕਰੋ ਔਰ ਜਿੱਥੇ ਕਿਤੇ ਟ੍ਰੈਫਿਕ ਜਾਮ ਹੁੰਦਾ ਤੇ ਸਾਨੂੰ ਜਾਣਕਾਰੀ ਦਿਓ। ਪਰ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਸੁਣਦੇ। ਜਿੱਥੇ ਕੋਈ ਵਹੀਕਲ ਦੇ ਡਾਕੂਮੈਂਟ ਘੱਟ ਆ, ਅਸੀਂ ਉਹਨਾਂ ਦਾ ਪ੍ਰੋਪਰ ਚਲਾਨ ਕਰਦੇ ਹਾਂ। ਜੇ ਕੋਈ ਮੌਕੇ ਤੇ ਬੰਦਾ ਨਹੀਂ ਹੁੰਦਾ, ਉਹਦਾ ਚਲਾਨ ਕੱਟ ਕੇ ਅਸੀਂ ਸਲਿੱਪ ਉਹਦੇ ਵਹੀਕਲ ਜਾਂ ਗੱਡੀ ਦੇ ਵਿੱਚ ਪਾ ਦਿੰਦੇ ਹਾਂ। ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਦੇ। ਅਸੀਂ ਵੱਧ ਤੋਂ ਵੱਧ ਅੱਜ ਬੁਲਟ ਚਲਾਉਂਦਾ ਸੀਗਾ, ਟਰਾਕੇ ਮਾਰਦਾ ਸੀਗਾ, ਉਹ ਵੀ ਅਸੀਂ ਚਲਾਨ ਕੀਤਾ। ਉਹਦੇ ਸਾਰੋਂ ਵਹੀਕਲ ਦੇ ਉੱਪਰ ਚੜ੍ਹਨਾ, ਜਦੋਂ ਕੱਲ੍ਹ ਨੂੰ ਵਹੀਕਲ ਵੇਚੇਗਾ ਜਾਂ ਕੁਝ ਕਰੇਗਾ ਤਾਂ ਉਹਨੂੰ ਚਲਾਨ ਭਰੇ ਬਿਨਾਂ ਉਹਦਾ ਵਹੀਕਲ ਵਿਕੇਗਾ ਨਹੀਂਗਾ।
ਕੀ ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਸਾਡਾ ਟ੍ਰੈਫਿਕ ਦਾ ਸਹਿਯੋਗ ਕਰੋ ਔਰ ਜਿੱਥੇ ਵੀ ਤੁਹਾਨੂੰ ਲੱਗਦਾ ਮਤਲਬ ਕੋਈ ਵਹੀਕਲ ਨਹੀਂ ਖੜਾ ਕਰਨਾ, ਜਿਵੇਂ ਸਰਕਾਰੀ ਹਸਪਤਾਲ ਦੇ ਵਿੱਚ ਪਾਰਕਿੰਗ ਆ, ਮਤਲਬ ਦਾਣਾ ਮੰਡੀ ਦੇ ਵਿੱਚ ਪਾਰਕਿੰਗ ਆ, ਪਰ ਇਹ ਨਗਰ ਨਿਗਮ ਦੇ ਪਾਰਕਿੰਗ ਆ, ਉੱਥੇ ਆਪਣੇ ਵਹੀਕਲ ਲਾਓ ਅਤੇ ਮਤਲਬ ਵੱਡੇ ਵਹੀਕਲ ਜਿਹੜੇ ਉੱਥੇ ਲਾਓ ਤੇ ਛੋਟੇ ਵਹੀਕਲ ਮਤਲਬ ਸਾਈਡਾਂ ਤੇ ਲਾਓ, ਚਿੱਟੀ ਪੱਟੀ ਤੋਂ ਬਾਹਰ ਲਾਓ ਤੇ ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਸਰ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਜਾਂ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਰਹਿਣਗੀਆਂ?
ਲਗਾਤਾਰ ਜਾਰੀ ਰਹਿਣਗੀਆਂ ਜੀ, ਲਗਾਤਾਰ।
ਹੁਣ ਤੱਕ ਕਿੰਨੇ ਚਲਾਨ ਕੱਟ ਚੁੱਕੇ ਨੇ?
ਹੁਣ ਤੱਕ ਜਿੱਦਾਂ ਮੈਂ ਲੱਗਿਆ ਹਫ਼ਤੇ ਦੇ ਕਰੀਬ ਅਸੀਂ 400 ਤੋਂ 500 ਦੇ ਕਰੀਬ ਮੈਂ ਚਲਾਨ ਕੱਟਤਾ ਸਾਰੀ ਟੀਮ ਨੇ ਮੇਰੀ ਨੇ।
ਅੱਜ ਦੀ ਗੱਲ ਕੀਤੀ ਜਾਵੇ, ਅੱਜ ਕਿੰਨੇ ਚਲਾਨ ਨੇ?
ਅੱਜ ਅਸੀਂ ਘੱਟੋ ਘੱਟ 25 ਤੋਂ 30 ਚਲਾਨ ਮੇਰੀ ਟੀਮ ਨੇ ਕਰਤੇ। ਬਾਕੀ ਜਿਹੜੇ ਵੱਖ ਵੱਖ ਪੁਆਇੰਟਾਂ ਤੇ ਸਾਡੇ ਜਵਾਨ ਆ, ਉਹਨਾਂ ਨੇ ਵੀ ਹੁਣ ਤੱਕ ਤਾਂ ਘੱਟੋ ਘੱਟ 100 150 ਚਲਾਨ ਅਸੀਂ ਕਰ ਚੁੱਕੇ ਹਾਂ। ਸ਼ਾਮ ਤੱਕ ਅਸੀਂ 200 ਦੇ ਕਰੀਬ।